ਭਾਜੀ, ਇਹ ਚਾਰ ਭੇਡਾਂ ਕੁੱਤਿਆਂ ਨੇ ਖਾਈ ਦੀ, ਬਾਰਾਂ ਕੁੱਤੇ ਫਿਰਨ ਦੇ ਉਰੇ ਪਰੇ। ਕੱਲ ਨੂੰ ਨਿਆਣੇ ਸਕੂਲ ਜਾਂਦੇ, ਦਸ ਦਸ ਪੰਦਰਾਂ ਪੰਦਰਾਂ ਇਕੱਠੇ ਇਹਨਾਂ ਨੂੰ ਪੈ ਜਾਣ। ਇਹ ਨੁਕਸਾਨ ਚਲੋ ਭੇਡਾਂ ਦਾ ਹੀ ਜਾਨਵਰ ਹੈ, ਬ- ਬੰਦਿਆਂ ਦਾ ਕੌਣ ਨੁਕਸਾਨ ਕੋਈ ਜਰੇਗਾ ਇਹਨਾਂ ਨੂੰ? ਬਾਰਾਂ ਕੁੱਤਿਆਂ ਦਾ ਕੋਈ ਹੱਲ ਕਰੋ, ਇਹਨਾਂ ਨੂੰ ਦਵਾਈ ਪਾਓ, ਬੰਦੇ ਛੱਡੋ ਇਹਨਾਂ ਨੂੰ। ਇਹਨਾਂ ਨੂੰ ਕੱਲ ਨੂੰ ਬੰਦੇ ਪਿੰਡ ਦੇ ਬੱਚੇ ਖਾ ਜਾਂਦੇ, ਸਾਡੇ ਵੀ ਇਹ ਪਿੰਡ ਦੇ ਵੀ ਪੜ੍ਹਦੇ ਇੱਧਰ ਸਕੂਲ ਜਾਂਦੇ ਸਕੂਲ।
ਆਹ ਛੋਟੇ ਛੋਟੇ ਬੱਚੇ ਦੇਖੋ ਜਨਾਬ, ਇਹ ਸਾਰੇ ਸਕੂਲੇ ਜਾਂਦੇ ਐ।
ਇਹਦਾ ਕੋਈ ਹੱਲ ਕਰੋ।
ਠੀਕ ਹੈ ਜੀ, ਧੰਨਵਾਦ।
ਬਾਕੀ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ
ਹਾਂਜੀ ਹਾਂਜੀ ਬੋਲੋ।
ਇਹ ਜਿਹੜਾ ਨੁਕਸਾਨ ਹੋਇਆ ਨਹੀਂ ਹੋਣਾ ਚਾਹੀਦਾ। ਕੱਲ੍ਹ ਨੂੰ ਕਿਸੇ ਬੱਚੇ ਦਾ ਵੀ ਨੁਕਸਾਨ ਹੋ ਸਕਦਾ। ਸਰਕਾਰ ਤੋਂ ਮੰਗ ਕਰਨੇ ਵੀ ਇਹਨਾਂ ਨੂੰ ਵਿਚਾਰਿਆਂ ਗਰੀਬਾਂ ਨੂੰ ਮੁਆਵਜ਼ਾ ਦਿੱਤਾ ਜਾਏ ਅਤੇ ਅਵਾਰਾ ਕੁੱਤਿਆਂ ਦਾ ਹੱਲ ਕੀਤਾ ਜਾਏ।
ਠੀਕ ਹੈ ਜੀ।
ਧੰਨਵਾਦ।
ਹਾਂਜੀ ਭਾਈ।
ਭਾਈ, ਸਾਡੀਆਂ ਜਿਹੜੀਆਂ ਚਾਰ ਭੇਡਾਂ ਅਵਾਰਾ ਕੁੱਤਿਆਂ ਨੇ ਖਾ ਛੱਡੀਆਂ। ਹੁਣ ਸਾਨੂੰ ਪਤਾ ਨਹੀਂ ਕੁੱਤੇ ਕਿਹਦੇ ਐ, ਅਵਾਰਾ ਕੁੱਤੇ ਐ। ਜਿੱਦਾਂ ਚਾਰ ਭੇਡਾਂ ਖਾ ਛੱਡੀਆਂ, ਨਿੱਕੇ ਨਿੱਕੇ ਬੱਚੇ ਐ, ਇਹਨਾਂ ਨੂੰ ਵੀ ਖਾ ਛੱਡਿਆ ਜੇ ਕੁੱਤਿਆਂ ਨੇ। ਤੇ ਸ- ਅਸੀਂ ਵੀ ਇਹਨਾਂ ਕੁੱਤਿਆਂ ਦਾ ਕੋਈ ਹੱਲ ਕਰਨਾ ਚਾਹੁੰਦੇ ਆ।
ਠੀਕ ਹੈ ਜੀ। ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਕੋਈ ਚੀਜ਼ ਦੀ?
ਅਸੀਂ ਪ੍ਰਸ਼ਾਸਨ ਇਹੀ ਮੰਗ ਕਰਨੇ ਆ ਵੀ ਇਹ ਕੁੱਤਿਆਂ ਦਾ ਕੋਈ ਹੱਲ ਕੀਤਾ ਜਾਏ।
ਠੀਕ ਹੈ ਜੀ।
ਜਿੱਦਾਂ ਇਹਨਾਂ ਨੇ ਆ ਭੇਡਾਂ ਚਾਰ ਖਾ ਛੱਡੀਆਂ, ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਅਤੇ ਮੁਆਵਜ਼ਾ
ਇਦਾਂ ਬੱਚਿਆਂ ਨੂੰ ਵੀ ਖਾ ਛੱਡਦੇ। ਕਿਤੇ ਬੱਚੇ ਸਕੂਲੇ ਜਾਂਦੇ ਐ, ਦਸ ਦਸ ਬੱਚੇ, ਵੀਹ ਵੀਹ ਇਕੱਠੇ ਸਕੂਲੇ ਜਾਂਦੇ, ਕੁੱਤੇ ਪੈ ਗਏ ਤੇ ਬੱਚਿਆਂ ਨੂੰ ਖਾ ਛੱਡਿਆ, ਫਿਰ ਕੀ ਲਿਆਂਗੇ?
ਬਿਲਕੁਲ। ਬਿਲਕੁਲ ਬਿਲਕੁਲ। ਠੀਕ ਹੈ। ਕੀ ਤੁਹਾਡਾ ਨਾਮ ਤੁਹਾਡਾ ਕੀ ਹੈ?
ਮੇਰਾ ਨਾਮ ਲਿਆਕਤ ਅਲੀ।
ਠੀਕ ਹੈ, ਤੁਹਾਡੀ ਭੇਡਾਂ ਵਾਲੀਆਂ?
ਹਾਂਜੀ।
ਠੀਕ ਹੈ ਜੀ।
ਕਰਵਾਲ ਦਾ ਪਿੰਡ ਸਾਡਾ, ਕਰਵਾਲ ਪਿੰਡ।
ਠੀਕ ਹੈ ਜੀ, ਓਕੇ ਜੀ। ਅਤੇ ਨੁਕਸਾਨ ਤੁਹਾਡਾ ਕਿੰਨਾ ਕੁ ਹੋ ਗਿਆ ਤੁਹਾਡਾ ਵਾਲਾ?
ਭਾਜੀ, ਸਾਡਾ ਨੁਕਸਾਨ ਲੱਖ ਰੁਪਏ ਦਾ ਹੋ ਗਿਆ ਘੱਟੋ ਘੱਟ।
ਠੀਕ ਹੈ ਜੀ।
ਹਾਂਜੀ।
ਸਰਕਾਰ ਤੋਂ ਮੰਗ ਕਰਨੇ ਹੈਗਾ।
ਅਸੀਂ ਸਰਕਾਰ ਤੋਂ ਮੰਗ ਕਰਨੇ ਜੇ ਸਾਡਾ ਨੁਕਸਾਨ ਦਿੱਤਾ ਜਾਏ, ਉਹ ਵੀ ਅਸੀਂ ਸਰਕਾਰ ਤੋਂ ਮੰਗ ਕਰਨੇ ਆ, ਤੇ ਨਾਲੇ ਇਹਨਾਂ ਕੁੱਤਿਆਂ ਦਾ ਹੱਲ ਕੀਤਾ ਜਾਏ। ਅਸੀਂ ਬੱਚਿਆਂ ਨੂੰ ਭੈਣ ਸਕੂਲੇ ਜਾਂਦੇ ਆ ਬੱਚੇ, ਇੱਥੋਂ ਪਿੰਡ ਤੁਰ ਕੇ ਬੱਚਿਆਂ ਨੇ ਜਾਣਾ ਸਕੂਲੇ, ਜੇ ਕੋਈ ਬੱਚਾ ਖਾ ਛੱਡਿਆ ਫਿਰ ਕਿੱਥੋਂ ਲਿਆਂਗੇ?
ਹੂੰ ਹੂੰ ਹੂੰ।
ਭੇਡਾਂ ਤਾਂ ਚਲੋ ਗਈਆਂ ਗਈਆਂ, ਪਰ ਬੱਚੇ ਚੱਲ ਗਏ ਤੇ ਕੀ ਕਿੱਥੋਂ ਲਾਂਗੇ?
ਇੱਕ ਜੀ ਦਾ ਨੁਕਸਾਨ ਹੋ ਗਿਆ ਤਾਂ ਕੰਮ ਔਖਾ ਹੋ ਜਾਂਦਾ।
ਹਾਂਜੀ।
ਭਾਜੀ, ਇਹ ਚਾਰ ਭੇਡਾਂ ਕੁੱਤਿਆਂ ਨੇ ਖਾਈ ਦੀ, ਬਾਰਾਂ ਕੁੱਤੇ ਫਿਰਨ ਦੇ ਉਰੇ ਪਰੇ। ਕੱਲ ਨੂੰ ਨਿਆਣੇ ਸਕੂਲ ਜਾਂਦੇ, ਦਸ ਦਸ ਪੰਦਰਾਂ ਪੰਦਰਾਂ ਇਕੱਠੇ ਇਹਨਾਂ ਨੂੰ ਪੈ ਜਾਣ। ਇਹ ਨੁਕਸਾਨ ਚਲੋ ਭੇਡਾਂ ਦਾ ਹੀ ਜਾਨਵਰ ਹੈ, ਬ- ਬੰਦਿਆਂ ਦਾ ਕੌਣ ਨੁਕਸਾਨ ਕੋਈ ਜਰੇਗਾ ਇਹਨਾਂ ਨੂੰ? ਬਾਰਾਂ ਕੁੱਤਿਆਂ ਦਾ ਕੋਈ ਹੱਲ ਕਰੋ, ਇਹਨਾਂ ਨੂੰ ਦਵਾਈ ਪਾਓ, ਬੰਦੇ ਛੱਡੋ ਇਹਨਾਂ ਨੂੰ। ਇਹਨਾਂ ਨੂੰ ਕੱਲ ਨੂੰ ਬੰਦੇ ਪਿੰਡ ਦੇ ਬੱਚੇ ਖਾ ਜਾਂਦੇ, ਸਾਡੇ ਵੀ ਇਹ ਪਿੰਡ ਦੇ ਵੀ ਪੜ੍ਹਦੇ ਇੱਧਰ ਸਕੂਲ ਜਾਂਦੇ ਸਕੂਲ।
ਆਹ ਛੋਟੇ ਛੋਟੇ ਬੱਚੇ ਦੇਖੋ ਜਨਾਬ, ਇਹ ਸਾਰੇ ਸਕੂਲੇ ਜਾਂਦੇ ਆ।
ਇਹਦਾ ਕੋਈ ਹੱਲ ਕਰੋ।
ਠੀਕ ਹੈ ਜੀ, ਧੰਨਵਾਦ।
ਬਾਕੀ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ
ਹਾਂਜੀ ਹਾਂਜੀ ਬੋਲੋ।
ਇਹ ਜਿਹੜਾ ਨੁਕਸਾਨ ਹੋਇਆ ਨਹੀਂ ਹੋਣਾ ਚਾਹੀਦਾ। ਕੱਲ੍ਹ ਨੂੰ ਕਿਸੇ ਬੱਚੇ ਦਾ ਵੀ ਨੁਕਸਾਨ ਹੋ ਸਕਦਾ। ਸਰਕਾਰ ਤੋਂ ਮੰਗ ਕਰਨੇ ਵੀ ਇਹਨਾਂ ਨੂੰ ਵਿਚਾਰਿਆਂ ਗਰੀਬਾਂ ਨੂੰ ਮੁਆਵਜ਼ਾ ਦਿੱਤਾ ਜਾਏ ਅਤੇ ਅਵਾਰਾ ਕੁੱਤਿਆਂ ਦਾ ਹੱਲ ਕੀਤਾ ਜਾਏ।
ਠੀਕ ਹੈ ਜੀ।
ਧੰਨਵਾਦ।
ਹਾਂਜੀ ਭਾਈ।
ਭਾਈ, ਸਾਡੀਆਂ ਜਿਹੜੀਆਂ ਚਾਰ ਭੇਡਾਂ ਅਵਾਰਾ ਕੁੱਤਿਆਂ ਨੇ ਖਾ ਛੱਡੀਆਂ। ਹੁਣ ਸਾਨੂੰ ਪਤਾ ਨਹੀਂ ਕੁੱਤੇ ਕਿਹਦੇ ਐ, ਅਵਾਰਾ ਕੁੱਤੇ ਐ। ਜਿੱਦਾਂ ਚਾਰ ਭੇਡਾਂ ਖਾ ਛੱਡੀਆਂ, ਨਿੱਕੇ ਨਿੱਕੇ ਬੱਚੇ ਐ, ਇਹਨਾਂ ਨੂੰ ਵੀ ਖਾ ਛੱਡਿਆ ਜੇ ਕੁੱਤਿਆਂ ਨੇ। ਤੇ ਸ- ਅਸੀਂ ਵੀ ਇਹਨਾਂ ਕੁੱਤਿਆਂ ਦਾ ਕੋਈ ਹੱਲ ਕਰਨਾ ਚਾਹੁੰਦੇ ਆ।
ਠੀਕ ਹੈ ਜੀ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਕੋਈ ਚੀਜ਼ ਦੀ?
ਅਸੀਂ ਪ੍ਰਸ਼ਾਸਨ ਇਹੀ ਮੰਗ ਕਰਨੇ ਆ ਵੀ ਇਹ ਕੁੱਤਿਆਂ ਦਾ ਕੋਈ ਹੱਲ ਕੀਤਾ ਜਾਏ।
ਠੀਕ ਹੈ ਜੀ।
ਜਿੱਦਾਂ ਇਹਨਾਂ ਨੇ ਆ ਭੇਡਾਂ ਚਾਰ ਖਾ ਛੱਡੀਆਂ, ਇਹ ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਤੇ ਮੁਆਵਜ਼ਾ
ਇਦਾਂ ਬੱਚਿਆਂ ਨੂੰ ਵੀ ਖਾ ਛੱਡਦੇ, ਕਿਤੇ ਬੱਚੇ ਸਕੂਲੇ ਜਾਂਦੇ ਐ, ਦਸ ਦਸ ਬੱਚੇ ਵੀਹ ਵੀਹ ਇਕੱਠੇ ਸਕੂਲੇ ਜਾਂਦੇ, ਕੁੱਤੇ ਪੈ ਗਏ ਤੇ ਬੱਚਿਆਂ ਨੂੰ ਖਾ ਛੱਡਿਆ, ਫਿਰ ਕੀ ਲਿਆਂਗੇ?
ਬਿਲਕੁਲ। ਬਿਲਕੁਲ ਬਿਲਕੁਲ ਠੀਕ ਹੈ। ਕੀ ਤੁਹਾਡਾ ਨਾਮ ਤੁਹਾਡਾ ਕੀ ਹੈ?
ਮੇਰਾ ਨਾਮ ਲਿਆਕਤ ਅਲੀ।
ਠੀਕ ਹੈ, ਤੁਹਾਡੀ ਭੇਡਾਂ ਵਾਲੀਆਂ?
ਹਾਂਜੀ।
ਠੀਕ ਹੈ ਜੀ।
ਕਰਵਾਲ ਦਾ ਪਿੰਡ ਸਾਡਾ, ਕਰਵਾਲ ਪਿੰਡ।
ਠੀਕ ਹੈ ਜੀ, ਓਕੇ ਜੀ। ਤੇ ਨੁਕਸਾਨ ਤੁਹਾਡਾ ਕਿੰਨਾ ਕੁ ਹੋ ਗਿਆ ਤੁਹਾਡਾ ਵਾਲਾ?
ਭਾਜੀ, ਸਾਡਾ ਨੁਕਸਾਨ ਲੱਖ ਰੁਪਏ ਦਾ ਹੋ ਗਿਆ ਘੱਟੋ ਘੱਟ।
ਠੀਕ ਹੈ ਜੀ।
ਹਾਂਜੀ।
ਸਰਕਾਰ ਤੋਂ ਮੰਗ ਕਰਨੇ ਹੈਗਾ।
ਅਸੀਂ ਸਰਕਾਰ ਤੋਂ ਮੰਗ ਕਰਨੇ ਜੇ ਸਾਡਾ ਨੁਕਸਾਨ ਦਿੱਤਾ ਜਾਏ, ਉਹ ਵੀ ਅਸੀਂ ਸਰਕਾਰ ਤੋਂ ਮੰਗ ਕਰਨੇ ਆ ਤੇ ਨਾਲੇ ਇਹਨਾਂ ਕੁੱਤਿਆਂ ਦਾ ਹੱਲ ਕੀਤਾ ਜਾਏ। ਅਸੀਂ ਬੱਚਿਆਂ ਨੂੰ ਭੈਣ ਸਕੂਲੇ ਜਾਂਦੇ ਆ ਬੱਚੇ, ਇੱਥੋਂ ਪਿੰਡ ਤੁਰ ਕੇ ਬੱਚਿਆਂ ਨੇ ਜਾਣਾ ਸਕੂਲੇ, ਜੇ ਕੋਈ ਬੱਚਾ ਖਾ ਛੱਡਿਆ ਫਿਰ ਕਿੱਥੋਂ ਲਿਆਂਗੇ?
ਹੂੰ ਹੂੰ
ਭੇਡਾਂ ਤਾਂ ਚਲੋ ਗਈਆਂ ਗਈਆਂ, ਪਰ ਬੱਚੇ ਚੱਲ ਗਏ ਤੇ ਕੀ ਕਿੱਥੋਂ ਲਾਂਗੇ?
ਜੇ ਕਿਸੇ ਜੀਅ ਦਾ ਨੁਕਸਾਨ ਹੋ ਗਿਆ ਤਾਂ ਕੰਮ ਔਖਾ ਹੋ ਜਾਂਦਾ।
ਹਾਂਜੀ।